ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਹੋਰ ਫਿਰ ਕਿੱਦਾਂ, ਕਾਇਮ ਹੋ? ਤੇ ਆਪਾਂ ਵੀ ਫੁੱਲ ਕਾਇਮ ਆ। ਤੇ ਲਓ ਜੀ, ਜਿਵੇਂ ਤੁਹਾਨੂੰ ਪਤਾ ਹੀ ਹੈ ਨਾ, ਆਪਾਂ ਲੰਗਰ ਦੀ ਤਿਆਰੀ ਕਰਦੇ ਆ ਤੇ ਰਾਤ ਆਪਾਂ ਟਰਾਲਾ ਛੱਡਿਆ ਸੀਗੇ ਤੇ ਹੁਣ ਆਪਾਂ ਚੱਲੇ ਆ ਟਰਾਲੇ ਨੂੰ ਲੈਣ। ਆਪਾਂ ਇਕੱਲੇ ਹੀ ਲੈ ਕੇ ਚੱਲੇ ਆ, ਉਮੀਦ ਤਾਂ ਹੈਗੀ ਆ ਵੀ ਨਿਕਲ ਆਊਗਾ, ਬਾਕੀ ਦੇਖੀ ਜਾਊਗਾ।
ਕੱਲੇ ਨੇ ਕੱਢ ਲਿਆਣਾ।
ਆਪਾਂ ਨੇ ਖਾਲਾਂ ਵੱਢ ਲੈਣੀਆਂ ਦੋ ਕੁ, ਉਹਨੂੰ ਕਹੀਓ ਨਹੀਂ ਲੱਭਣੀ, ਘੰਟਾ ਹੋ ਗਿਆ।
ਮੈਂ ਰੱਖੀ ਵੀ ਅੱਗੇ ਆ।
ਉਹ ਮੈਨੂੰ ਉਰੇ ਤੇ ਦਿਖਦੀ ਆ ਕਹੀ ਪਈ ਆ, ਉਹ ਦੇਖ।
ਉਹ ਤੇ ਚੜੇ ਉੱਪਰ ਉਹਰੇ ਉਹਰੇ ਉਹਰੇ।
ਤੇ ਬਸ ਲੈ ਕੇ ਆਉਂਦੇ ਆ ਟਰਾਲਾ ਹਨਾ, ਕਰਦੇ ਆ ਫਿਰ ਤਿਆਰੀ। ਤੇ ਟਰਾਲਾ ਗੰਨਾ ਲੋਡ ਕਰਨੇ ਤੇ ਹੀ ਰਹਿੰਦਾ, ਉਹ ਵੀ ਲੋਡ ਲੂਡ ਕਰਦੇ ਆ।
ਹਲੇ ਤਰਪਾਲ ਪਾਣੀ ਆ।
ਤਰਪਾਲ ਵੀ ਪਾਉਣੀ ਆ ਹਲੇ ਟਰਾਲੇ ਪਰ, ਕੰਮ ਕਈ ਆ।
ਬਹੁਤ।
ਤੇ ਚਲੋ ਕੋਈ ਨਹੀਂ, ਮਿਲਦੇ ਆ ਫਿਰ ਆਪਾਂ ਨਾ ਖੇਤ 'ਚ ਜਾ ਕੇ, ਦਿਖਾਉਂਦੇ ਆ ਤੁਹਾਨੂੰ ਗੱਲਬਾਤ ਕਿਆ ਬਣਦੀ ਆ।
ਕੱਢ ਲਿਆਉਣਾ।
ਤੇ ਲਓ ਜੀ, ਗੋਬਰ ਉਹ ਨਹੀਂ ਪੁੱਜ ਗਏ ਤੇ ਪਾਉਂਦੇ ਆ ਹੁਣ ਜਾ ਕੇ ਆਪਾਂ ਟਰਾਲਾ। ਤੇ ਇੱਧਰ ਵਾਲੇ ਆਪਾਂ ਨੇ ਆ ਲਾਇਆ ਰਾੜਾ ਪਈ ਆ ਮੇਰੇ ਕੋਲ, ਮੇਰੇ ਕੋਲ ਆ ਰਾੜ। ਤੇ ਖਾਲ ਜੀ ਢਾਉਣੇ ਨੂੰ, ਕਿਉਂਕਿ ਆਇਆ ਨਾ ਫਿਰ ਟਰਾਲਾ ਫਸੇ ਨਾ। ਤੇ ਆ ਹੁਣ ਇਹਦੇ ਪਰ ਪੱਤੀ ਪਾ ਦਾਂਗੇ ਥੋੜੀ ਜੀ ਹਨਾ, ਫਿਰ ਸੈੱਟ ਜਿਹਾ ਰਹੂਗਾ। ਤੇ ਜਾ ਕੇ ਆਪਾਂ ਰੱਸਾ ਰੁੱਸਾ ਕਰਦੇ ਆ, ਰੱਸਾ ਵੀ ਕੱਸਣੇ ਤੇ ਪਿਆ ਹਲੇ। ਉਹ ਆਇਆ ਟਰਾਲਾ ਪਾ ਲਈਏ ਇਹਨੂੰ, ਆਪਾਂ ਰੱਸਾ ਕਰ ਦਈਏ।
ਲਓ ਵੀ ਆਪਾਂ ਨੇ ਪਾ ਲਿਆ ਟਰਾਲਾ ਤੇ ਹੁਣ ਚੱਲਦੇ ਆ ਪਿੰਡ ਨੂੰ ਲੈ ਕੇ। ਝੋਟਾ ਝੋਟਾ ਵੀ ਝੋਟਾ।
ਲਓ ਜੀ, ਤੇ ਆਪਾਂ ਦੂਆ ਟਰਾਲਾ ਕੱਢ ਲਿਆ ਸੀਗੇ ਜਿਵੇਂ ਤੁਹਾਨੂੰ ਦਿਖਾਈ ਆਪਾਂ ਨੇ। ਤੇ ਆਪਾਂ ਹੁਣ ਦੂਆ ਟਰਾਲਾ ਪਾ ਲਿਆਂਦਾ। ਇੱਕ ਤਾਂ ਆਪਾਂ ਨੇ ਭਰ ਕੇ ਉੱਧਰ ਖੜਾਤਾ ਤੇ ਆਪਾਂ ਨੇ ਇੱਧਰ ਆਹ ਟਰਾਲਾ ਪਾ ਲਿਆ ਹੁਣ।
ਠੀਕ ਆ, ਤੇ ਇਹਨੂੰ ਕਰਦੇ ਆ ਹੁਣ ਲੋਡ।
ਆਪਾਂ ਨੇ ਜਾਣਾ ਵਾ ਮਾਮਾ। ਕੀ ਹਾਲ ਆ ਜੀ?
ਇੱਕ ਜਗ੍ਹਾ ਤੇ ਲੱਦ ਲਿਆਂਦੀ
ਸਤਿ ਸ੍ਰੀ ਅਕਾਲ ਜੀ, ਹੈਪੀ ਬਰਥਡੇ ਅੱਜ ਮੁੰਡੇ ਦਾ, ਸਾਰੇ ਜਣੇ ਵਿਸ਼ ਕਰ ਦੋ, ਵਧਾਈਆਂ ਦੇ ਦੋ ਸਾਰੇ ਜਣੇ, ਅੱਜ ਮੁੰਡੇ ਦਾ ਜਨਮ ਦਿਨ ਆ। ਐਨੇ ਤਾਂ ਦੱਸਿਆ ਨਹੀਂ ਨਾ, ਅਸੀਂ ਉਹ ਦੱਸ ਦਈਏ। ਹਾਂ ਹਾਂ, ਆਪ ਸਾਰੇ ਕਹੋ ਹੈਪੀ ਬਰਥਡੇ।
ਤੇ
ਹੈਲੋ ਲੈ ਲਿਆ
ਤੇ ਲੱਦਦੇ ਆ ਹੁਣ ਉੱਥੇ ਦੇ ਭਰੀਆਂ ਆ ਰਹੀਆਂ।
ਭਾਈ ਮੁੰਡੇ ਨੂੰ ਮੁਬਾਰਕਾਂ ਜੰਮਣ ਦੇਣ ਦੀਆਂ, ਬਹੁਤ ਬਹੁਤ ਮੁਬਾਰਕਾਂ।
ਧੰਨਵਾਦ ਜੀ, ਧੰਨਵਾਦ।
ਰੱਬ ਤੈਨੂੰ ਤਰੱਕੀਆਂ ਬਖਸ਼ੇ,
ਲੰਬੀਆਂ ਉਮਰਾਂ ਬਖਸ਼ੇ।
ਲੰਬੀਆਂ ਡੇਢ ਸੌ ਸਾਲ ਦੀਆਂ ਉਮਰਾਂ ਬਖਸ਼ੇ। ਬੋਲੇ ਹੈ ਸ਼ਾਮ ਨੂੰ ਪਾਰਟੀ ਪੁਲਟੀ ਕਰ ਜੀ।
ਜਕਾਰਾ ਕਦੇ ਵੀ ਅੱਧ ਵਿਚਾਲੇ ਨਹੀਂ ਛੱਡੀਦਾ ਹੁੰਦਾ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਕਾਲ
ਅਮਨ ਹੁਣ ਕਹਿੰਦੇ ਜਗਾਰੇ ਵਾਲੀ ਕੋਈ ਗੱਲੇ ਨਹੀਂ ਸੀ ਇਹ।
ਤੇ ਲੱਦ ਲਿਆਂਦਾ ਬਾ, ਹੁਣ ਉੱਧਰ ਜਾ ਕੇ ਵੀ ਲੱਦਦੇ ਆ ਤੇ ਬਸ ਕਰਦੇ ਆ, ਦੋ ਟਰਾਲੇ ਹੋ ਜਾਣੇ ਆਪਣੇ ਤੇ ਫਿਰ ਇੱਕ ਅੱਧਾ ਵਿਚਾਲੇ ਨੂੰ ਚਲੇ ਜਾਊਗਾ।
ਇਹ ਪਾਰਟੀ ਕਰਦੇ ਫਿਰ ਤਿੰਨ ਸੌ ਸਾਲ ਦੀ ਲੂੰਗਾ ਹਨਾ।
ਚਲੋ ਜੀ।
ਲਓ ਜੀ, ਚੱਲ ਪਈ ਟਰਾਲੇ ਦੀ ਸੇਵਾ। ਟਰਾਲੇ ਨੂੰ ਲੱਗੇ ਹੁਣ ਤੰਬੂ ਲਾਉਣ, ਜਿਹੜਾ ਟੈਂਟ ਬੰਨਣਾ ਉਹਦੇ ਤੇ।
ਚੱਜ ਨਾਲ ਬੰਨ ਲਿਆ ਫੇਰ ਤਾਂ ਨਹੀਂ ਬੋਲਦਾ ਯਾਰ।
ਤੇ ਸਾਡੇ ਮੁੱਖ ਸੇਵਾਦਾਰ ਆ ਗਏ ਨੇ, ਇੱਕ ਸਾਡੇ ਸੇਵਾਦਾਰ ਉਹ ਬੈਠੇ ਨੇ, ਆਹ ਆ ਗਏ ਨੇ।
ਕੱਪੜਿਆਂ ਦੇ ਤਾਂ ਲੱਗਦਾ ਕੋਈ ਇਹਨਾਂ ਨੇ ਕੰਮ ਕਰਿਆ ਅੱਜ।
ਉਹ ਅੱਛਾ ਅੱਛਾ, ਇਹ ਹੁਣ ਟਰਾਲੇ ਨੂੰ ਕਰਨਗੇ ਪੈਪ ਪੂਪ ਲਾ ਕੇ ਤੇ ਗੰਨਾ ਗੁੰਨਾ ਲਿਆ। ਇਹ ਹੁਣ ਇਹੀ ਕੰਮ ਰਹਿ ਗਿਆ, ਬਾਕੀ ਗੰਨਾ ਹੋਰ ਜਿਹੜੇ ਘਟਦੇ ਹੋਣੇ ਆਪੇ ਹੁਣ ਟਰਾਲਾ ਭਰ ਜੂਗਾ। ਭਈਏ ਲੱਗੇ ਵੇ ਆ ਉੱਧਰ ਤੇ ਉੱਧਰ ਪਰਲੇ ਪਾਸੇ ਖੜਿਆ
ਪੈਪ ਚੱਕ ਕੇ ਦੇਖੀ
ਅੰਕਲ ਇਹ ਤੇ ਹੈਗਾ।
ਨਾ ਪੈਪ ਆ। ਹੁਣ ਦੇਖਦੇ ਆ ਕਿੱਦਾਂ ਹੁੰਦਾ, ਬਾਕੀ ਲਾਏ ਤੇ ਦਿਖਾਉਂਦੇ ਤੁਹਾਨੂੰ। ਠੀਕ ਆ,
ਖੋਲਾਂ ਫਿਰ।
ਲਓ ਵੀ ਉਹ ਟਰਾਲੇ 'ਚ ਲੱਗੇ ਫੱਟਾ ਲੱਦਣ ਵਾਲਾ, ਜਿਹੜਾ ਆ ਪੌੜੀ ਜੀ ਆ, ਇਹਨੂੰ ਉਹ 'ਚ ਲੱਦਣਾ, ਭਾਰੀ ਬਹੁਤ ਆ। ਬੋਲਦੇ ਕੌਣ ਰਿਹਾ? ਓਹੋ, ਆਰਾਮ ਨਾਲ, ਆਰਾਮ ਨਾਲ, ਓਏ ਆਰਾਮ ਨਾਲ।
ਭਾਰੀ ਆ ਬਾਈ ਫੱਟਾ ਬਹੁਤ, ਉਹ ਪੀਸ ਤੇ ਨਿਕਲਦੇ। ਚੱਲੀਏ, ਚਲੋ ਜੀ ਚੱਲੀਆਂ ਚੱਲੇ। ਉਹ ਵੈਲਡ ਕਰਾਉਣਾ ਮਾੜਾ ਜਿਹਾ ਉੱਪਰ ਪੱਤੀ, ਤੇ ਉੱਥੇ ਜਾ ਕੇ ਮਿਲਦੇ ਹਾਂ ਤੁਹਾਨੂੰ। ਲਓ ਵੀ ਆ ਗਏ ਇਸ ਤੇ ਵੈਲਡਿੰਗ ਕਰਾਉਣ ਮਾਲਾ। ਉਹਦਾ ਸਿਰ ਪਾੜ ਦੇਣਾ ਉਹਨੇ।
ਉਹਦਾ ਹੀ ਮਾੜਾ ਜਿਹਾ ਬਚੋ ਜਿਹਾ ਰਹਿੰਦਾ ਉਹ ਪੈਪ ਦਾ ਉੱਪਰ ਵਾਲੇ ਦਾ।
ਮਾਲਾ
ਲੰਘਣਾ ਨਹੀਂ ਹੈਗਾ ਬਾਅਦ ਚ ਪੈਪ ਨੇ।
ਹੂੰ
ਵੈਲਡਿੰਗ ਕਰਤਾ ਜੀ ਉੱਪਰ।
ਹੂੰ
ਕਰੇ ਟਰੈਕਟਰ ਐ ਨੂੰ ਘੁਮਾ ਦੇ ਉਰੇ ਨੂੰ, ਟਰਾਲਾ ਬਾਹਰ ਨੂੰ ਕੱਢ ਲਾ ਮਾੜਾ ਜਿਹਾ।
ਆ ਐਂਗਲ ਆ ਗਈ।
ਮਾੜਾ ਐ ਨੂੰ ਘੁਮਾ ਦੇ
ਸਾਈਡ ਹੋਵਾਂ
ਮਾੜਾ ਪਿੱਛੇ ਨੂੰ ਇੱਧਰ ਕਰ ਲੈ।
ਹੌਲੀ ਹੌਲੀ ਹੌਲੀ, ਬਲੌਗ 'ਚ ਆ ਜਾਵੇ ਕਿਤੇ।
ਹਾਂ, ਉਹ ਐ ਨੂੰ ਘੁਮਾ ਲਾ ਕੰਮ ਮੋਟਰਸਾਈਕਲ ਐ ਨੂੰ ਬਾਹਰ।
ਲਓ ਵੀ ਸੈੱਟ ਨਹੀਂ ਬੈਠ ਰਿਹਾ ਕੰਮ,
ਚੱਲ ਚੱਲ ਮਾੜਾ ਹੋਰ ਕਰ ਲੈ,
ਪਰ ਨਹੀਂ ਰੋਡ ਤੇ ਆਇਆ ਨਾ, ਟਰੈਕਟਰ ਟੇਢਾ ਕਰ ਦੇ।
ਐ ਨੂੰ ਲਾ ਲਾ, ਐ ਨੂੰ ਲਾ ਲਾ। ਆਉਣ ਦੇ, ਆਉਣ ਦੇ ਤਾਂ ਸਹੀ। ਹਾਂ, ਇੱਧਰ ਨੂੰ ਐ ਬੈਕ ਲਾ ਜਾ ਤੇਰੇ। ਕੋਈ ਨਾ।
ਕਿਆ ਚੱਕਰ ਆ?
ਹਵਾ ਘੱਟ ਆ ਦੀ ਉਧਰਲੇ ਟਾਇਰ ਚ, ਗਬਲੇ ਚ ਨਹੀਂ ਭਰਾਉਣੀ ਹੈਗੀ, ਸਾਈਡਾਂ ਵਾਲੇ ਚ ਭਰਾ ਥੋੜਾ ਥੋੜਾ।
ਸਾਈਡਾਂ ਵਾਲੇ ਚ ਭਰਾ ਲਾ, ਪਰਦੇ ਚੈੱਕ ਕਰਾ ਲੂੰਗੇ ਵੈਸੇ।
ਹਾਂ, ਉਹ ਸਾਲੇ ਗੰਜੇ ਆ ਨਾ ਟਾਇਰ।
ਚਾਰਾਂ ਜਗ੍ਹਾ ਪੈਰਤ ਕਹਿੰਦਾ ਉਹ ਚ ਵੀ ਭਰਾ ਲਓ ਟਰੈਕਟਰ 'ਚ ਵੀ।
ਹਾਂ, ਉਹ
ਤੇ ਆਏ ਤਾਂ ਹੋਈ ਆ, ਫੇਰ ਰੁਕੂਗੇ ਜਾਣ ਲੱਗੇ।
ਹੁਣ ਨਾਲੇ ਭਰਾ ਲਓ, ਪਰ ਬੰਦ ਆ ਉਹ।
ਤਾਂ ਹਨੇਰਾ ਦਾ ਪੱਕਾ ਵੀਰੇ, ਅੱਠ ਦਾ ਪੱਕੇ ਵੱਜਣੇ ਨੌ।
ਉਹ ਤਾਂ ਪੱਕੇ ਹੀ ਆ, ਉਹ ਉਹ ਬੰਦ ਆ ਮੈਨੂੰ ਲੱਗਦਾ।
ਮੋੜੋ ਨਾ ਭਿੰਡੀ ਕਹਿੰਦਾ ਰਹਿਣ ਦੇ, ਮੋੜਿਓ ਨਾ। ਉਹਨੇ ਨੀ ਲਾਉਣਾ, ਰਹਿਣ ਦੇ, ਲਾਉਣਾ ਨਹੀਂ, ਉਹ ਮਨਾ ਕਰਤਾ ਭਿੰਡੀ ਨੇ। ਉਹ ਅਗਲੇ ਨੇ ਬਈ ਟਰਾਲਾ ਜਿਵੇਂ ਉਹਨਾਂ ਨੇ ਪੈਪ ਉੱਤੇ ਰਹਿ ਨਹੀਂ ਆਉਣਾ।
ਲਓ ਬਈ ਉਹ ਪੈਪ ਨੂੰ ਕਰਨਾ ਵੈਲਡ, ਆਹ ਵਾਲੇ ਪੈਪ ਨੂੰ, ਆਹ ਪੈਪ ਨੂੰ ਕਰਨਾ ਵੈਲਡ, ਠੀਕ ਹੈ। ਆਹ ਵਾਲੇ ਤੇ ਉਹ ਅੰਕਲ ਲੱਗੇ ਆ ਕਰਨ, ਹੁਣ ਉਹਨਾਂ ਨੇ ਵੈਲਡਿੰਗ ਕਰੂਗੇ।
ਕੰਪਨੀ ਦੀ ਤਰੱਕੀ ਤਾਂ ਹੀ ਹੋਊਗੀ ਯਾਰ।
ਹੈ ਜੀ, ਕੀ ਗੱਲ ਹੋ ਗਈ?
ਕੰਮ ਵੀ ਲੱਗਿਆ ਨਾਲ ਲੋਡਿੰਗ ਆਰਡਰ ਰੱਖੇ ਸਮਾਨ
ਚਲੋ।
ਪੈਸੇ ਪਾਏ ਆ, ਦੇਣੇ ਨਹੀਂ ਹੈਗੇ ਕਾਲੇ ਨੂੰ। ਮੈਂ ਜਵਾਬ ਦਿੱਤਾ। ਇਹ ਕਹਿੰਦੇ ਕਹਿੰਦੇ ਕਾਲੇ ਨੇ ਨੀ ਕਰਿਆ। ਮੈਂ ਆਪਣੇ ਨੂੰ ਕਹਿ ਤਾ, ਮੈਂ ਕਿਹਾ ਮੈਂ ਜਵਾਬ ਦਿੱਤਾ ਕਾਲੇ ਨੂੰ, ਪੈਸੇ ਨਹੀਂ ਦੇਣ ਦਿੰਦਾ ਜਦ ਤੱਕ ਤੁਸੀਂ ਤੈਨੂੰ ਪੈਸੇ ਨਹੀਂ।
ਲੋ ਵੀ, ਇਹ ਲੱਗੇ ਵੈਲਡਿੰਗ ਕਰਨ।
ਬਾਅਦ ਚੋਂ ਇਹ ਚੁੱਪ ਕਰਕੇ ਆਪਾਂ ਚੁੱਪ ਕਰ ਗਏ। ਭੈਣ ਮਰਾਉਂਦਾ ਖੜ ਕੇ ਅਸੀਂ ਕਿਆ ਲੈਣਾ, ਜਾਂ ਗੰਨੇ ਵਾਲੇ ਪੈਸੇ ਨਹੀਂ ਦਿੰਦੇ ਨਹੀਂ ਹੈਗੇ, ਠੇਕੇ ਵਾਲੇ ਪੈਸੇ ਚੱਕ ਕੇ ਉਹਨੂੰ ਦੇ ਦਿੱਤੇ ਯਾਰ। ਜਦ ਅਗਲੇ ਨੇ ਬੂਟੇ ਹੀ ਪਾਲਣੇ ਯਾਰ, ਉਹਨੂੰ ਠੇਕਾ ਕਾਹਦਾ? ਅਗਲੇ ਨੂੰ ਪਾਣੀ ਨਹੀਂ, ਕੁਛ ਨਹੀਂ, ਠੀਕ ਆ? ਉਹਨੂੰ ਕਹਿ ਵੀ ਬੂਟੇ ਲਾ ਦੇ ਤੂੰ, ਪੁਰਾਣੀ ਫਰੀ ਵੀ ਤੂੰ ਬੂਟੇ ਲਾ ਦੇ ਭਾਈ, ਰੇਹ ਪਾਣੀ ਸਾਰਾ ਕੁਝ ਕਰੂੰਗਾ, ਇਹਨਾਂ ਨੂੰ ਦੇਣਾ ਕੁਛ ਨਹੀਂ। ਗੱਲ ਕਰੇ ਠੇਕੇ ਦੀ।
ਯਾਰ ਅਗਲੀ ਵਾਰ ਤੂੰ ਮੂਹਰੇ ਹੋ ਜਾਈਂ।
ਅਗਲੀ ਵਾਰੀ ਆਪਾਂ ਸ਼ੇਰਾਂ ਨੂੰ ਕਹਿਣਾ ਵੀ ਤੇਰਾ ਕਿੱਲੇ ਦਾ ਜਿੰਨਾ ਹੋਊਗਾ ਸਾਨੂੰ ਹਾਂ ਯਾਰ, ਗੱਲ ਨਹੀਂ ਜੀ ਆਉਣ ਦੇਣੀ। ਤੂੰ ਜਲਿਆਂ ਦਾ ਬੈਂਕ ਖੜੇ ਸਾਡੇ ਘਰ ਤੋਂ ਆ ਉਹ।
ਓਏ, ਕਹਿੰਦਾ ਰਿਸ਼ਤੇ, ਕਹਿੰਦਾ ਕਿਹੜੀ ਰਿਸ਼ਤੇਦਾਰੀ।
ਹੁਣ ਵੀ ਤਾਂ ਲੱਗਿਆ ਹੀ ਆ ਉੱਪਰ, ਚੱਲ ਸਾਲਾ ਕਹਿੰਦਾ ਲਵਾਉਣਾ ਨਹੀਂ।
ਉਹ ਆ ਠੀਕ ਆ, ਪੱਟ ਹੋ ਜੂਗਾ ਬਾਅਦ ਚੋਂ।
ਉਹ ਯਾਰ ਨਹੀਂ, ਅੰਕਲ ਨੇ ਰਹਿਣਾ ਨਹੀਂ ਪਿਆ।
ਚੱਲ ਬਈ, ਇਹ ਨਿਬੜ ਜੂਗਾ ਫਿਰ ਦਿਖਾਉਂਦੇ ਨੇ।
ਕਹਿ ਹੋਵੇ ਉਹਨੇ ਉਹ ਗ੍ਰਾਈਂਡਰ ਤੇ ਆਈ ਆ।
ਇਦਾਂ ਹੀ ਉੱਧਰ ਲਾਉਣਾ ਦੂਏ ਪਾਸੇ, ਰਵੀ ਦੇ ਪਿੱਛੇ, ਮਲਸਰ ਦੇ ਪਿੱਛੇ।
ਥੈਲਾ ਲਾ ਦੂੰਗਾ, ਪਾ ਦੂੰਗਾ।
ਆਪਾਂ ਨੂੰ ਕੀ ਚੱਕਰ ਆ ਹਨਾ ਵੀ ਰਵੀ, ਐਦਾਂ ਰੱਖ ਲਿਓ।
ਥੈਲਾ ਰੱਖ ਲੂੰਗਾ।
ਅਗੇ ਆਪਾਂ ਨੂੰ ਕਾ ਲੋੜ ਆ ਵੱਢਣੇ ਦੀ, ਜਾਣੇ ਕਰੀਏ।
ਠੀਕ ਹੈ ਜੀ, ਬਾਕੀ ਕਰੇ ਦੇ ਡਨ ਫਿਰ ਦਿਖਾਉਂਦੇ ਆ।
ਅਗਲੇ ਪਤਾ ਨਹੀਂ
ਚਲੋ ਜੀ, ਕੰਮ ਹੋ ਗਿਆ ਡਨ, ਲੱਗੀ ਵੈਲਡਿੰਗ,
ਮੰਜੀ ਪਈ ਆ ਆਪਣੇ ਭਰ ਲੋ।
ਟੱਚ ਮਾਰਤੇ ਤੇ ਚਲੋ ਚੱਲੀਏ ਫਿਰ ਆਪਾਂ ਹੁਣ ਪਿੰਡ ਨੂੰ ਜਾਂਦੇ ਆ, ਦੇਖਦੇ ਹਾਂ ਕਿਆ ਕਰਨਾ ਹਨਾ।
ਉਹ ਹੰਮੇ ਦੇਖੋ, ਪੰਮੇ ਦਾ ਨੰਬਰ ਆ ਹੈਗਾ ਪੰਮੇ ਬਾਈ ਦਾ।
ਠੀਕ ਆ, ਚਲੋ। ਲਓ ਵੀ, ਆਪਾਂ ਆ ਗਏ ਕਾਲੇ ਵੀਰ ਦੀ ਮੋਟਰ ਤੇ। ਕਿਆ ਹਾਲ ਹੈ?
ਠੀਕ ਆ ਵੀਰੇ।
ਹੂੰ, ਤੇ ਆ ਇੱਥੇ ਆ ਟਰਾਲੀ ਆ, ਤਾਂ ਕਰਕੇ ਆਉਣੀ ਨਹੀਂ।
ਇੱਧਰ ਨੂੰ ਆ ਸਾਰੇ ਜਣੇ ਬਲੌਗ ਵੀਰ, ਆਜੋ।
ਸਭ ਰਾਮ ਰਾਮ ਸੱਬੇ ਬਾਈਆਂ ਤੇ। ਕੋਈ ਨਹੀਂ, ਕੋਈ ਨਹੀਂ। ਤੇ ਬਾਈ ਆ ਇੱਥੇ ਪੱਤੀ ਲੱਗੇ ਲੱਦਣ।
ਕੱਲਾ ਲਾਉਣੀ ਆ।
ਹਾਂ,
ਤੁਸੀਂ ਤਾਂ ਫੁੱਦੂ ਬੰਦੇ, ਤੁਹਾਡੇ ਸਾਹਮਣੇ ਨਹੀਂ ਗੱਲ।
ਨਾ ਨਾ ਨਾ, ਫੁੱਦੂ ਗੱਲਾਂ ਜ਼ਿਆਦਾ ਚੱਲਦੀਆਂ।
ਕੰਮ ਨਹੀਂ ਕਰਦੇ, ਸੇਵਾ ਨਹੀਂ ਕਰਦੇ।
ਨਾ ਨਾ
ਸਤਿ ਸ਼੍ਰੀ ਅਕਾਲ ਜੀ।
ਨਾ ਨਾ, ਉਹਦਾ ਉਹਦਾ ਗੱਲ ਕਰਦਾ। ਲਓ ਜੀ, ਆਪਾਂ ਆ ਗਏ ਪਿੰਡ ਤੇ ਪਰਾਲੀ ਲੱਦ ਜੇ ਆਪਾਂ ਟਰਾਲੀ 'ਚ, ਤੇ ਹੁਣ ਲੱਗੇ ਰੱਸੀ ਨਾਲ ਲਾਉਣ। ਇਹ ਜਿਹੜਾ ਪੈਪ ਵੈਲਡ ਕਰਾਇਆ ਹਨਾ ਆਹ ਸਾਰਾ, ਤੇ ਇਹਨੂੰ ਹੁਣ ਇਹਦੇ 'ਤੇ ਰੱਸੀ ਪਾ ਕੇ ਮਤਲਬ ਫਿਰ ਬਾਅਦ 'ਚ ਤਰਪਾਲ ਪਾਵਾਂਗੇ। ਤੇ ਹੁਣ ਇਹ ਲੱਗੇ ਆ ਤਰਪਾਲ ਤਰਪੂਲ ਕਰਕੇ ਬਾਅਦ 'ਚ, ਮਤਲਬ ਤਰਪਾਲ ਤਾਂ ਬਾਅਦ 'ਚ ਪਾਉਂਦੇ ਆ, ਪਹਿਲਾਂ ਆਹ ਰੱਸੀ ਰੁੱਸੀ ਕਰਕੇ ਇੱਕ ਵਾਰੀ ਬੇਸ ਜਿਹਾ ਬਣਾ ਕੇ ਹਨਾ, ਫਿਰ ਪਾਵਾਂਗੇ ਤਰਪਾਲ। ਤੇ ਦੋ ਤਿੰਨ ਜਣੇ ਲੱਗੇ ਹੋਏ ਆ ਇੱਧਰ, ਅਰਸ਼, ਪ੍ਰਿੰਸ, ਇੱਧਰ ਅੰਕਲ ਤੇ ਉੱਧਰ ਕਮਲਜੀਤ ਆ। ਤੇ ਪੀਤੇ ਹੋਣੀ ਗਏ ਮਾੜਾ ਜਿਹਾ ਭਈਆਂ ਨੂੰ ਦੇਖਣ, ਇਹ ਗਾਣੇ ਗਾਉਂਦਾ। ਹਾਂ, ਤੇ ਚਲੋ ਇੱਕ ਵਾਰੀ ਬੰਨ ਲੈਣ, ਫਿਰ ਦਿਖਾਉਂਦਾ ਤੁਹਾਨੂੰ। ਲਓ ਜੀ, ਇਹ ਲੱਗੇ ਹੁਣ ਤਰਪਾਲ ਪਾਉਣ ਤੇ ਮੁੰਡੇ ਤਿਆਰੀ ਕਰ ਰਹੇ ਆ ਪੂਰੀ। ਲਓ ਬਈ, ਇਹ ਡਿਸਕਸ਼ਨ ਚੱਲ ਰਿਹਾ ਹੁਣ ਵੀ ਇਹ ਉੱਪਰ ਪਾਉਣਾ ਕਿੱਦਾਂ ਪਾਉਣਾ। ਤੇ ਹੁਣ ਇਹ ਕਾਲਾ ਜਿਹੜਾ ਲਿਫਾਫਾ ਇਹ ਦੇਖਦੇ ਹੁਣ ਕਿੱਦਾਂ ਪਾਉਂਦੇ ਇਹਨੂੰ, ਮੈਨੂੰ ਲੱਗਦਾ ਉੱਪਰ ਪਾਉਣਗੇ ਉਹਦੇ। ਚੈੱਕ ਡਿਸਕਸ਼ਨ ਚੱਲ ਰਿਹਾ ਕਿਵੇਂ ਪਾਉਣਾ ਇਹ। ਤੇ ਚਲੋ ਦੇਖਦੇ ਹਾਂ, ਹੁਣ ਲੱਗੇ ਆ ਉੱਧਰ। ਕਿਆ ਹਾਲ ਆ ਕਮਲਜੀਤ?
ਹਾਂ ਵਧੀਆ ਭਾਈ।
ਹੋਰ
ਹੁਣ ਦੂਜੀ ਤਰਪਾਲ ਲੱਗਿਆ ਪਾਉਣ, ਇਹ ਨਵੀਂ ਲਿਆਂਦੀ ਆ, ਪਿਆ ਸਾਲ ਵਾਲੀ ਫਟ ਗਈ ਸੀਗੀ।
ਹਾਂ, ਅੱਛਾ, ਹਾਂ ਉਹ ਫਟ ਗਈ ਸੀਗੀ।
ਹਾਂ, ਉਹ ਚਿੱਟਾ ਦਾ ਉਹ ਪਤਲਾ ਦਾ, ਇਹ ਹੁਣ ਮੋਟੀ ਲਿਆਂਦੀ ਆ।
ਹਾਂ, ਇਹ ਮੋਟੀ ਲੈ ਕੇ ਆਇਆ, ਵਧੀਆ ਹੁਣ ਇਹ ਫਿਰ ਉੱਪਰ ਉੱਪਰ ਪਾਉਣਗੇ ਨਾ।
ਹਾਂ, ਉੱਪਰ ਪਾਉਣ ਲੱਗਿਆ ਹੁਣ।
ਹਾਂ ਇਹ ਹਾਂ,
ਪੁਰਾਣੀ ਵਾਲੀ ਤੇ ਥੱਲੇ ਪਾ ਲਈ ਵੀ ਮੋਟੀ ਮੀਂਹ ਕਿਣੀ ਦੇ ਬਚਾਊਗੀ ਇਹ।
ਨਾ ਨਾ ਵਧੀਆ ਵਧੀਆ। ਹਾਂ
ਸਮਾਨ ਸਮੂਨ ਆਪਣਾ ਮੈਂ ਪਾ ਦੂਗਾ, ਉਹ ਲੰਗਰ ਵਾਸਤੇ ਦੂਗਾ।
ਹਾਂ, ਉਹ ਤਾਂ ਰਾਤ ਦਿਖਾਤਾ। ਬਾਕੀ ਤਿਆਰੀ ਚੱਲ ਰਹੀ ਹੈ ਹੁਣ ਪੂਰੀ।
ਬਹੁਤ ਆ ਮੂਹਰੇ ਗੱਡੀ ਦਾ, ਮੂਹਰੇ ਨੂੰ ਝਾੜ ਚਾੜ ਦੇ ਥੋੜੀ ਜੀ। ਬਾ ਆ ਗਈ, ਆ ਗਈ ਤੇ ਵੀਰ ਰੋਕ ਲਈ।
ਲਓ ਬਈ, ਕਾਲੀ ਤਰਪਾਲ ਵੀ ਪਾਉਣ ਲੱਗੇ ਉਹਦੇ ਤੇ।
ਫੜ ਬਸ ਬਸ, ਹੁਣ ਅੱਗੇ ਨੂੰ ਖਿੱਚ ਲਓ, ਹੁਣ ਅੱਗੇ ਨੂੰ ਖਿੱਚਣਾ ਇਹਨੂੰ ਮੈਂ ਦੱਸਦਾ, ਅੱਗੇ ਨੂੰ ਖਿੱਚੋ ਮਾੜੀ ਜੀ। ਖਿੱਚ, ਆਹ ਡਬਲੇ ਜਾਣ ਦੇ। ਚੱਲ ਖਿੱਚ ਅੱਗੇ ਨੂੰ, ਖਿੱਚ ਖਿੱਚ।
ਚਲੋ ਇਹ ਵਧੀਆ ਹੋ ਗਈ, ਹੁਣ ਬਹੁਤ ਹੋ ਜਾਣੀ, ਐਨ ਕਾਇਮ ਆ ਹੁਣ। ਬਸ ਹੁਣ ਇਹਦੇ 'ਤੇ ਰੱਸੀ ਪਾ ਕੇ ਦੋ ਮਿੰਟ ਦਾ ਕੰਮ ਨਿਬੜ, ਦੋ ਦੋ ਮਿੰਟ ਦਾ ਤਾਂ ਨਹੀਂ, ਕੰਮ ਤਾਂ ਲੰਬਾ ਵੈਸੇ ਬਹੁਤ, ਪਰ ਚਲੋ ਬੰਦੇ ਜ਼ਿਆਦਾ ਹੋਣ ਨਾ ਫਿਰ ਹੋ ਜਾਂਦਾ ਛੇਤੀ। ਹੁਣ ਜੇ ਇਕੱਲੇ ਦੋ ਇਕੱਲੇ ਲੱਗੇ ਰਹਿਣ ਫਿਰ ਹੌਲੀ ਹੌਲੀ ਹੁੰਦਾ। ਹੁਣ ਬੰਨਣੀ ਪੈਣੀ ਚੰਗੀ ਤਰ੍ਹਾਂ, ਬੰਨੂਗੇ, ਬੰਨ੍ਹ ਬੁੰਨ ਕੇ ਫਿਰ ਦਿਖਾਉਂਦੇ ਤੁਹਾਨੂੰ ਚੰਗੀ ਤਰ੍ਹਾਂ। ਅਤੇ ਇੱਧਰ ਦੇਖੋ ਸੇਵਾਦਾਰ ਫੋਨ 'ਤੇ ਲੱਗ ਗਏ। ਹੂੰ ਹਮੇ ਤਾਂ ਰਹਿਣਾ ਉੱਥੇ,
ਕੰਮ ਕਰਦੇ ਬਹੁਤ ਨੇ, ਬਹੁਤ ਹਾਂ ਚਾਹ ਉੱਥੇ ਹੀ ਆ।
ਤੈਂ ਤਾਂ ਉੱਥੇ ਹੀ ਰਹਿਣਾ ਹੈ ਨਾ ਬਈ, ਇਹ ਬੰਦਾ ਪੱਕਾ ਸਾਡਾ ਉੱਥੇ ਹੀ ਰਹਿੰਦਾ ਹੈ।
ਉੱਥੇ ਹੀ ਕੌਣ ਆਉਂਦਾ?
ਹਾਂ, ਚਾਹ ਨਾਸ਼ਤਾ ਵੀ ਤਾਂ ਦੇਣਾ ਕਿ ਕਿਸੇ ਨੂੰ ਹੈ। ਕੰਪਨੀ ਦਾ ਛੁੱਟੀ ਲਈ ਆ ਨਾ?
ਦੋ ਚਾਰ ਦਿਨ ਛੁੱਟੀ ਲੈ ਲਈਏ, ਫਿਰ ਕੰਮ ਦੇ ਕੰਮ
ਕਿੰਨੇ ਦਿਨ ਦੀ ਛੁੱਟੀ ਲਈ ਆ?
ਚਾਰ ਦਿਨ ਦੀ।
ਚਾਰ ਦਿਨ ਦੀ ਛੁੱਟੀ, ਚਾਰ ਦਿਨ ਦੀ ਛੁੱਟੀ ਲਈ ਬਈ ਮੁੰਡੇ ਨੇ, ਬਹੁਤ ਵਧੀਆ ਗੱਲ ਆ। ਤੇ ਬਾਕੀ ਜਿਹੜੇ ਹੈਗੇ ਸਾਰੇ ਵੀ ਸਾਰੇ ਵਧੀਆ ਕੰਮ ਕਰ ਰਹੇ ਆ ਆਪਣੇ ਸੇਵਾਦਾਰ, ਜਿਵੇਂ ਰਵੀ ਹੋਇਆ, ਪੀਤਾ ਹੋਇਆ, ਅਰਸ਼ ਹੋਇਆ, ਪ੍ਰਿੰਸ ਹੋਇਆ, ਪੀ ਆਪੇ ਭਾਗੂ ਹੋਇਆ ਅਤੇ ਆਪਣਾ ਪਿਰਤ ਹੋਇਆ, ਅਤੇ ਬਾਕੀ ਹੋਰ ਵੀ ਜਿਹੜੇ ਨਾਲ ਰਲੇ ਹੋਏ ਆ ਵੀਰ ਆਪਣੇ, ਅਮਨ ਹੋਇਆ, ਜਿੰਨੇ ਵੀ ਰਲੇ ਹੋਏ ਵੀਰ ਸਾਰੇ ਵਧੀਆ ਕੰਮ ਕਰ ਰਹੇ। ਹੋਰ ਚਲੋ ਬਾਕੀ ਹੋਈ ਜਾਂਦਾ ਹੁੰਦਾ ਮਜ਼ਾਕ ਮਸਤੀ ਆਪਸ 'ਚ ਚੱਲਦਾ ਰਹਿੰਦਾ ਹੁੰਦਾ। ਅਤੇ ਬਾਕੀ ਜਿਹੜੇ ਵੀਰਾਂ ਨੇ ਸਪੋਰਟ ਕਰ ਰਹੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਬਲੌਗ ਦੇਖਦੇ ਰਹੋ ਅਤੇ ਆਪਣਾ ਕਮੈਂਟਾਂ 'ਚ ਦੱਸੀ ਜਾਓ ਕੋਈ ਕਮੀ ਪੇਸ਼ੀ, ਸਭ ਦੱਸ ਦਾਂਗੇ। ਹੈਂ
ਇੱਥੇ ਮਾਹੌਲ ਲੜਾਈ ਵਾਲੀ ਆਪਾਂ ਹਮਨੇ ਹਮੇ ਕੋਲ ਚੱਲੇ ਹਮੇ।
ਅਤੇ ਚਲੋ ਹੁਣ ਬਾਕੀ ਬਾਅਦ 'ਚ ਦਿਖਾਉਂਦੇ ਆ।
ਉਹਦਾ ਕੱਲ ਤੇ ਉਹਦਾ ਦਵਿੰਦਰ ਦਾ ਇਕੱਠਾ
ਤੇ ਲਓ ਜੀ, ਪਾਤੇ ਆਪਾਂ ਨੇ ਚਾਲੇ ਗੁਰਦੁਆਰਾ ਭੱਠਾ ਸਾਹਿਬ ਲੰਗਰ ਵਾਸਤੇ। ਚੱਲ
ਰਵੀ ਉੱਧਰ ਦੇਖੀ ਮਾੜਾ ਜਿਹਾ।
ਤੇ ਆਹ ਕਰ ਲਈ ਆਪਾਂ ਨੇ ਟਰਾਲੀ ਤਿਆਰ ਪੈਣੇ ਵਾਲੀ।
ਕਾਲੀ ਗਾਲੀ ਕੰਮ ਬਹੁਤ ਵਧੀਆ ਹੁੰਦਾ, ਤਰਪਾਲ ਦੇ ਕਿੰਨੀ ਵਧੀਆ ਪਈ ਇਹਨੂੰ।
ਉੱਥੇ ਸੰਗਲ ਨਹੀਂ
ਪਾਉਣੇ ਵਾਲੇ ਕੌਣ ਤੇ ਫਿਰ ਆਏ ਕਦੇ ਦੇਖਦਾ ਪਾਉਣੇ ਵਾਲੇ ਕੌਣ ਤੇ ਤਰਪਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ ਜੀ, ਮਿਲਦੇ ਆ ਫਿਰ ਆਪਾਂ ਜਾ ਕੇ ਹਨਾ। ਲਓ ਜੀ, ਤੇ ਪੁੱਜ ਗਏ ਆਪਾਂ ਭੱਠਾ ਸਾਹਿਬ ਗੁਰਦੁਆਰੇ 'ਚ।
ਪਾਤੀ ਆਪਾਂ ਨੇ ਐਂਟਰੀ ਲੈ। ਤੇ ਲੋ ਜੀ, ਆਪਾਂ ਪੁੱਜ ਗਏ ਤੇ ਟਰੈਕਟਰ ਦਾ ਦੋ ਚੱਲੇ, ਕਿਉਂਕਿ ਟਰਾਲੇ ਖੋਲ ਗਏ ਸੀਗੇ ਗੰਨੇ ਵਾਲੇ, ਕਿਉਂਕਿ ਆਪਾਂ ਨੂੰ ਉਰੇ ਦੋ ਟਰੈਕਟਰਾਂ ਦੀ ਲੋੜ ਆ ਜ਼ਿਆਦਾਤਰ ਹਨਾ। ਤੇ ਆਹ ਖੜਗੇ ਦੋ ਟਰਾਲੇ ਗੰਨੇ ਵਾਲੇ, ਤੇ ਇੱਕ ਆਪਾਂ ਨੇ ਆਹ ਰੱਖ ਲਿਆ ਦਵਿੰਦਰ ਵਾਲਾ ਟਰੈਕਟਰ, ਤੇ ਇੱਕ ਆਪਣੇ ਵਾਲਾ ਹੋ ਗਿਆ ਨਾ। ਤੇ ਆਹ ਜਾਲੀ ਵਾਲੀ ਟਰਾਲੀ ਤੇ ਟੈਂਕਰ ਫਿਰ ਸਵੇਰੇ ਹੀ ਲੈ ਕੇ ਆਉਂਗੇ, ਤੇ ਆਹ ਪੈਣੇ ਵਾਲੀ ਟਰਾਲੀ ਹੋ ਗਈ ਨਾ। ਚਲੋ ਜੀ।